ਸਾਲ ਉੱਨੀ ਸੌ ਸੱਠ, Shiv Kumar Batalvi ਨਸ਼ੇ ਦੀ ਹਾਲਤ ਵਿੱਚ ਚੰਡੀਗੜ੍ਹ ਦੀਆਂ ਸੜਕਾਂ ਤੇ ਘੁੰਮ ਰਿਹਾ ਸੀ। ਉਹ ਸ਼ਾਇਰ ਜਿਹਦਾ ਦਿਲ ਹਮੇਸ਼ਾ ਦੁੱਖ ਨਾਲ ਭਰਿਆ ਰਹਿੰਦਾ ਸੀ, ਨਸ਼ੇ ਕਰਕੇ ਬੇਸੁੱਧ ਹੋ ਚੁੱਕਿਆ ਸੀ। ਉਧਰੋਂ Shiv Kumar Batalvi ਦਾ ਇੱਕ ਅਜ਼ੀਜ਼ ਦੋਸਤ ਸ਼ਿਵ ਨੂੰ ਲੱਭਦਾ ਲੱਭਦਾ ਉਹਦੇ ਤੱਕ ਪਹੁੰਚ ਜਾਂਦਾ ਹੈ। ਸ਼ਿਵ ਨੂੰ ਰਿਕਸ਼ੇ ਵਿੱਚ ਬਿਠਾਇਆ ਤੇ ਚੱਲ ਪਏ। ਰਸਤੇ ਵਿੱਚ ਜਾਂਦੇ ਜਾਂਦੇ ਰਿਕਸ਼ੇ ਵਾਲਾ ਇੱਕ ਗਾਣਾ ਗਾਉਣਾ ਸ਼ੁਰੂ ਕਰਦਾ ਹੈ। ਮਾਏ ਨੀ ਮਾਏ ਮੈਂ ਇੱਕ ਸ਼ਿਖਰਾ ਯਾਰ ਬਣਾਇਆ, ਚੂਰੀ ਕੁੱਟਾਂ ਤੇ ਉਹ ਖਾਂਦਾ ਨੀ, ਅਸੀਂ ਦਿਲ ਦਾ ਮਾਸ ਖਵਾਇਆ, ਮਾਏ ਨੀ ਮਾਏ ਮੈਂ ਇੱਕ ਸ਼ਿਖਰਾ ਯਾਰ ਬਣਾਇਆ। ਇਹ ਗੀਤ ਉਦੋਂ ਪੰਜਾਬ ਦੇ ਕੋਨੇ-ਕੋਨੇ ਵਿੱਚ ਵੱਜ ਰਿਹਾ ਸੀ, ਜੋ ਕਿ Shiv Kumar Batalvi ਜੀ ਨੇ ਲਿਖਿਆ ਸੀ। ਸ਼ਿਵ ਕੁਮਾਰ ਜੀ ਦਾ ਦੋਸਤ ਉਸ ਰਿਕਸ਼ੇ ਵਾਲੇ ਨੂੰ ਪੁੱਛਦਾ ਹੈ ਕਿ ਤੂੰ ਜਾਣਦਾ ਹੈ ਇਹ ਕਿਹਦਾ ਗਾਣਾ ਹੈ? ਰਿਕਸ਼ੇ ਵਾਲਾ Shiv Kumar Batalvi ਵੱਲ ਦੇਖ ਕੇ ਕਹਿੰਦਾ ਹੈ, ਪੰਡਤ ਜੀ ਨੂੰ ਇੱਥੇ ਕੌਣ ਨਹੀਂ ਜਾਣਦਾ। ਇਹ ਸੀ Shiv Kumar Batalvi, ਜਿਹਦੇ ਲਿਖੇ ਗੀਤ ਹਰ ਉਮਰ ਦੇ ਲੋਕਾਂ ਦੇ ਦਿਲਾਂ ਵਿੱਚ ਵੱਜਦੇ ਸੀ, ਪਰ ਉਹਦੀ ਜ਼ਿੰਦਗੀ ਦੁੱਖਾਂ ਵਿੱਚ ਹੀ ਲੰਘ ਗਈ। ਇੱਕ ਐਸਾ ਸ਼ਾਇਰ ਜਿਹਦੀ ਮੌਤ ਤੋਂ ਲਗਭਗ ਬਵੰਜਾ ਸਾਲ ਬਾਅਦ ਵੀ ਉਹਦੀ ਕਲਮ ਜਿਉਂਦੀ ਹੈ। ਉਹਦੀਆਂ ਲਿਖੀਆਂ ਕਵਿਤਾਵਾਂ ਦੇ ਵਿੱਚੋਂ ਅੱਜ ਵੀ ਨਵੇਂ ਗੀਤ ਲਿਖੇ ਜਾਂਦੇ ਨੇ। ਮੈਨੂੰ ਵਿਦਾ ਕਰੋ, ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ, ਇੱਕ ਕੁੜੀ, ਹੋਰ ਵੀ ਬਹੁਤ ਸਾਰੇ ਗੀਤ ਜੋ ਅੱਜ ਉਹਨਾਂ ਦੀ ਕਵਿਤਾਵਾਂ ਤੋਂ ਇੰਸਪਾਇਰਡ ਨੇ। ਸ਼ਿਵ ਦੀ ਕਵਿਤਾ ਦੇ ਵਿੱਚ ਪੂਰਾ ਪੰਜਾਬ ਸੀ, ਮਾਂ ਦੀ ਮਮਤਾ ਸੀ, ਪਿੰਡ ਦੀ ਮਿੱਟੀ ਦੀ ਖੁਸ਼ਬੂ ਤੇ ਉਹ ਦਰਦ ਜੋ ਹਰ ਕਿਸੇ ਨੂੰ ਆਪਣਾ ਲੱਗਦਾ ਸੀ। ਇੱਕ ਐਸਾ ਸ਼ਾਇਰ ਜਿਹਨੇ ਆਪਣੀ ਜ਼ਿੰਦਗੀ ਦੇ ਚਾਰ ਦਹਾਕੇ ਵੀ ਪੂਰੇ ਨਹੀਂ ਕੀਤੇ, ਪਰ ਉਹਦੀ ਕਲਮ ਅੱਜ ਵੀ ਜਿਉਂਦੀ ਹੈ। ਸ਼ਿਵ ਦੀਆਂ ਲਿਖੀਆਂ ਮਸ਼ਹੂਰ ਕਿਤਾਬਾਂ ਆਟੇ ਦੀ ਚਿੜੀ, ਲੂਣਾ, ਪੀੜਾਂ ਦਾ ਪਰਾਗਾ ਅੱਜ ਵੀ punjabi sahit ਦੀ ਪਹਿਚਾਣ ਨੇ। ਪਰ ਸਵਾਲ ਇਹ ਹੈ ਕਿ ਇੰਨਾ ਦਰਦ ਆਇਆ ਕਿੱਥੋਂ? ਇਹ ਸਭ ਕਿਵੇਂ ਲਿਖਿਆ ਗਿਆ? ਇੰਨੀ ਸ਼ੋਹਰਤ ਮਿਲਣ ਤੋਂ ਬਾਅਦ ਵੀ ਸ਼ਿਵ ਦੀ ਜ਼ਿੰਦਗੀ ਦੁੱਖਾਂ ਵਿੱਚ ਕਿਉਂ ਰੁੜ ਗਈ? ਇਹ ਕਹਾਣੀ ਉਸ ਵੇਲੇ ਦੀ ਹੈ ਜਦੋਂ Shiv Kumar Batalvi ਸਿਰਫ ਸ਼ਿਵ ਕੁਮਾਰ ਸ਼ਰਮਾ ਸੀ। ਤੇਈ ਜੁਲਾਈ ਉੱਨੀ ਸੌ ਛੱਤੀ ਬੜਾ ਪਿੰਡ ਵਿੱਚ ਜਨਮ, ਜੋ ਅੱਜਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਪਿਤਾ ਪੰਡਿਤ ਕ੍ਰਿਸ਼ਨ ਗੋਪਾਲ ਪਟਵਾਰੀ ਸੀ ਤੇ ਚਾਹੁੰਦੇ ਸੀ ਕਿ ਉਹਨਾਂ ਦਾ ਬੱਚਾ ਵੀ ਇੱਕ ਸਧਾਰਨ ਨੌਕਰੀ ਵਾਲੀ ਜ਼ਿੰਦਗੀ ਜਿਉਵੇ। ਪਰ ਸ਼ਿਵ ਦਾ ਧਿਆਨ ਪੜ੍ਹਾਈ ਵਿੱਚ ਨਹੀਂ ਸੀ, ਉਹ ਆਪਣੇ ਖਿਆਲਾਂ ਵਿੱਚ ਖੋਇਆ ਰਹਿੰਦਾ ਸੀ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪਰਿਵਾਰ ਬਟਾਲਾ ਵਿੱਚ ਆ ਕੇ ਵਸ ਗਿਆ। ਪੜ੍ਹਾਈ ਪੂਰੀ ਕੀਤੀ, ਪਰ ਖਿਆਲ ਹਜੇ ਵੀ ਸਧਾਰਨ ਲੋਕਾਂ ਤੋਂ ਵੱਖਰੇ ਸੀ। ਕਾਲਜ ਵਿੱਚ ਆ ਕੇ ਆਪਣੇ ਅੰਦਰ ਚੱਲ ਰਹੇ ਜਜ਼ਬਾਤਾਂ ਨੂੰ ਕਾਪੀ ਤੇ ਉਤਾਰਿਆ ਤੇ ਦੋਸਤਾਂ ਨੂੰ ਸੁਣਾਉਣਾ ਸ਼ੁਰੂ ਕੀਤਾ। ਹੁਣ ਸ਼ਿਵ ਦੇ ਅੰਦਰ ਇੱਕ ਸ਼ਾਇਰ ਜਨਮ ਲੈ ਰਿਹਾ ਸੀ। ਉਹਨੂੰ ਲੋੜ ਸੀ ਸਿਰਫ ਇੱਕ ਠੋਕਰ ਦੀ। ਸ਼ਿਵ ਇੱਕ ਦਿਨ ਕਾਲਜ ਦੇ ਦੋਸਤਾਂ ਨਾਲ ਹਿਮਾਚਲ ਦੇ ਬੈਜਨਾਥ ਮੇਲੇ 'ਚ ਗਏ। ਉੱਥੇ ਇੱਕ ਕੁੜੀ ਦਿਖੀ ਜਿਹਨੂੰ ਸ਼ਿਵ ਨੇ ਨਾਮ ਦਿੱਤਾ ਮੈਨਾ।
ਪਹਿਲੀ ਨਜ਼ਰ 'ਚ ਹੀ ਦੋਨਾਂ ਨੂੰ ਪਿਆਰ ਹੋ ਗਿਆ। ਨਾ ਕੋਈ ਗੱਲ, ਨਾ ਕੋਈ ਵਾਅਦਾ, ਸਿਰਫ ਅੱਖਾਂ ਨਾਲ ਪਿਆਰ ਬਿਆਨ ਹੁੰਦਾ ਸੀ। ਫਿਰ ਸ਼ਿਵ ਨੇ ਸੋਚਿਆ ਅੱਜ ਮਿਲ ਕੇ ਦਿਲ ਦੀ ਗੱਲ ਕਹਿ ਦੇਣੀ ਹੈ, ਪਰ ਆਖਰੀ ਦਿਨ ਮੈਨਾ ਨਹੀਂ ਆਈ। ਬਾਅਦ ਵਿੱਚ ਖਬਰ ਮਿਲੀ ਕਿ ਉਹ ਇਸ ਦੁਨੀਆ ਤੋਂ ਚਲੀ ਗਈ। ਇੱਕ ਪਿਆਰ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਚੁੱਕਿਆ ਸੀ। ਸ਼ਿਵ ਨੇ ਇਸ ਗੱਲ ਨੂੰ ਕਦੇ ਨਹੀਂ ਮੰਨਿਆ ਤੇ ਸਾਰੀ ਉਮਰ ਮੈਨਾ ਦੀ ਤਲਾਸ਼ ਵਿੱਚ ਰਿਹਾ। ਉੱਥੋਂ ਹੀ ਇੱਕ ਗਾਣੇ ਨੇ ਜਨਮ ਲਿਆ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਹੈ। ਸੂਰਤ ਉਹਦੀ ਪਰੀਆਂ ਵਰਗੀ, ਸੀਰਤ ਉਹਦੀ ਮਰੀਅਮ ਲੱਗਦੀ, ਹੱਸਦੀ ਤਾਂ ਫੁੱਲ ਝੜਦੇ ਨੇ, ਤੁਰਦੀ ਤਾਂ ਗਜ਼ਲ ਹੈ ਲੱਗਦੀ। ਇੱਕ ਕੁੜੀ ਜਿਹਦਾ ਨਾਮ ਮੁਹੱਬਤ ਹੈ। ਇੱਥੋਂ ਹੀ ਸ਼ੁਰੂ ਹੋਇਆ ਬਿਰਹਾ ਦੇ ਸੁਲਤਾਨ ਦਾ ਸਫ਼ਰ। ਫਿਰ ਬਟਾਲਾ ਆ ਕੇ ਪਿਤਾ ਦੀ ਜਿੱਦ ਤੇ ਪਟਵਾਰੀ ਦਾ ਪੇਪਰ ਕਲੀਅਰ ਕੀਤਾ ਤੇ ਨੌਕਰੀ ਲੱਗ ਗਿਆ। ਫਿਰ ਮਿਲਾਪ ਹੋਇਆ ਅਨੁਸੂਇਆ ਨਾਲ, ਮਸ਼ਹੂਰ ਲੇਖਕ ਗੁਰਬਖਸ਼ ਸਿੰਘ ਦੀ ਕੁੜੀ। ਪਿਆਰ ਹੋਇਆ ਪਰ ਰਿਸ਼ਤਾ ਪੂਰ ਨਹੀਂ ਚੜ੍ਹਿਆ। ਇੱਥੇ ਹੁਣ ਦੋ ਕਹਾਣੀਆਂ ਨੇ। ਇੱਕ ਕਹਾਣੀ ਕਹਿੰਦੀ ਹੈ ਕਿ ਗੁਰਬਖਸ਼ ਸਿੰਘ ਨੇ ਖੁਦ ਮਨਾ ਕੀਤਾ ਸੀ ਕਿਉਂਕਿ ਉਹ ਨਹੀਂ ਚਾਹੁੰਦਾ ਸੀ ਉਹਦੀ ਧੀ ਦਾ ਵਿਆਹ ਕਿਸੇ ਹਿੰਦੂ ਪਰਿਵਾਰ ਵਿੱਚ ਹੋਵੇ, ਤੇ ਉਹਦਾ ਵਿਆਹ ਕਿਤੇ ਹੋਰ ਕਰ ਦਿੱਤਾ ਤੇ ਅਨੁਸੂਇਆ ਵੈਨੇਜ਼ੁਏਲਾ ਚਲੀ ਗਈ। ਤੇ ਦੂਜੀ ਕਹਾਣੀ ਕਹਿੰਦੀ ਹੈ ਕਿ ਅਨੁਸੂਇਆ ਨੇ ਸ਼ਿਵ ਕੁਮਾਰ ਨੂੰ ਖੁਦ ਹੀ ਇਨਕਾਰ ਕੀਤਾ ਸੀ। ਰਿਸ਼ਤਾ ਪੂਰ ਨਾ ਚੜ੍ਹਨ ਤੋਂ ਬਾਅਦ ਸ਼ਿਵ ਕੁਮਾਰ ਗਮਾਂ 'ਚ ਡੁੱਬ ਗਿਆ ਤੇ ਸ਼ਰਾਬ ਉਹਦੀ ਸਾਥਣ ਬਣ ਗਈ। ਇਸ ਦੌਰ 'ਚ ਉਹਨੇ ਗਾਣਾ ਲਿਖਿਆ, ਮੈਂ ਇੱਕ ਸ਼ਿਖਰਾ ਯਾਰ ਬਣਾਇਆ। ਹੁਣ ਸ਼ਿਵ ਕੁਮਾਰ ਕੋਲੇ ਦੋ ਚੀਜ਼ਾਂ ਸੀ, ਉਹਦੀ ਕਲਮ ਤੇ ਦੂਜੀ ਸ਼ਰਾਬ। ਫਿਰ ਉੱਨੀ ਸੌ ਸੱਠ ਦੇ ਵਿੱਚ ਸ਼ਿਵ ਕੁਮਾਰ ਦੀ ਪਹਿਲੀ ਕਿਤਾਬ ਆਈ, ਪੀੜਾਂ ਦਾ ਪਰਾਗਾ। ਦਰਦ, ਬਿਰਹਾ ਤੇ ਪਿਆਰ ਨੂੰ ਬੜੀ ਬਰੀਕੀ ਨਾਲ ਲਿਖਿਆ ਗਿਆ, ਜਿੱਥੋਂ ਸ਼ਿਵ ਕੁਮਾਰ ਲੋਕਾਂ ਦੀਆਂ ਨਜ਼ਰਾਂ 'ਚ ਆਉਣਾ ਸ਼ੁਰੂ ਹੋ ਗਿਆ। ਹੁਣ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਵੀ ਸੰਮੇਲਨਾਂ 'ਚ ਹਿੱਸਾ ਲੈਂਦਾ ਸੀ। ਜਦੋਂ ਸ਼ਿਵ ਆਪਣੀ ਕਵਿਤਾ ਗਾਉਂਦਾ ਸੀ ਤਾਂ ਲੋਕ ਚੁੱਪ ਕਰ ਜਾਂਦੇ ਸੀ, ਕਿਉਂਕਿ ਉਹਦੀ ਆਵਾਜ਼ 'ਚ ਇੰਨਾ ਦਰਦ ਸੀ, ਉਹ ਉਸ ਦਰਦ ਨਾਲ ਲੋਕਾਂ ਦੇ ਦਿਲਾਂ ਨੂੰ ਰਵਾ ਦਿੰਦਾ ਸੀ। ਹੁਣ ਸ਼ਿਵ ਦੀ ਕਲਮ ਜੋਬਨ ਤੇ ਸੀ, ਲਾਜਵੰਤੀ, ਲੂਣਾ, ਮੈਨੂੰ ਵਿਦਾ ਕਰੋ। ਤੇ ਉੱਨੀ ਸੌ ਛਿਆਹਠ ਦੇ ਵਿੱਚ ਸਾਹਿਤਿਕ ਅਕੈਡਮੀ ਅਵਾਰਡ ਮਿਲਿਆ। ਸ਼ਿਵ ਕੁਮਾਰ ਸਭ ਤੋਂ ਘੱਟ ਉਮਰ ਵਾਲਾ ਵਿਅਕਤੀ ਬਣਿਆ ਜਿਹਨੂੰ ਇਹ ਅਵਾਰਡ ਮਿਲਿਆ ਸੀ। ਫਿਰ ਇਸੇ ਦੌਰ ਵਿੱਚ ਸ਼ਿਵ ਕੁਮਾਰ ਦਾ ਵਿਆਹ ਹੁੰਦਾ ਹੈ ਅਰੁਣਾ ਨਾਲ। ਕਿਹਾ ਜਾਂਦਾ ਹੈ ਸ਼ਿਵ ਕੁਮਾਰ ਨੇ ਇਹ ਵਿਆਹ ਤਾਂ ਕਰਾਇਆ ਸੀ ਕਿਉਂਕਿ ਅਰੁਣਾ ਦੀ ਸ਼ਕਲ ਉਹਦੇ ਪਹਿਲੇ ਪਿਆਰ ਨਾਲ ਮਿਲਦੀ ਸੀ। ਵਿਆਹ ਤੋਂ ਬਾਅਦ ਸ਼ਿਵ ਦਾ ਜੀਵਨ ਘਰ ਗ੍ਰਸਤੀ ਵੱਲ ਵਧ ਰਿਹਾ ਸੀ। ਅਰੁਣਾ ਤੇ ਸ਼ਿਵ ਦੇ ਦੋ ਬੱਚੇ ਵੀ ਹੋਏ, ਮਿਹਰਬਾਨ ਤੇ ਪੂਜਾ। ਪਰ ਸ਼ਰਾਬ ਤੇ ਅੰਦਰਲਾ ਦਰਦ ਉਹਦੀ ਸਿਹਤ ਨੂੰ ਖਾ ਗਿਆ। ਇਸੇ ਸਿਲਸਿਲੇ ਦੇ ਵਿੱਚ ਉਹ ਲੰਡਨ ਗਏ ਤੇ ਪੰਜਾਬ ਸਾਹਿਤ ਨੂੰ ਪਿਆਰ ਕਰਨ ਵਾਲੇ ਲੋਕ ਜੋ ਲੰਡਨ 'ਚ ਰਹਿੰਦੇ ਸੀ, ਉਹਨਾਂ ਵੱਲੋਂ ਸ਼ਿਵ ਕੁਮਾਰ ਨੂੰ ਬਹੁਤ ਪਿਆਰ ਮਿਲਿਆ। ਪਰ ਦੂਜੀ ਸਾਈਡ ਪੰਜਾਬ ਵਿੱਚ ਉਹਨਾਂ ਦੀ ਲਿਖਤ ਦਾ ਵਿਰੋਧ ਹੋ ਰਿਹਾ ਸੀ। ਆਕਾਸ਼ਬਾਣੀ ਤੋਂ ਉਹਨਾਂ ਦੀਆਂ ਸਾਰੀਆਂ ਰਿਕਾਰਡਿੰਗਸ ਡਿਲੀਟ ਕਰ ਦਿੱਤੀਆਂ ਤੇ ਉਹਦੀਆਂ ਬਹੁਤ ਸਾਰੀਆਂ ਲਿਖਤਾਂ ਨੂੰ ਜਲਾ ਦਿੱਤਾ। ਤੇ ਸ਼ਿਵ ਕੁਮਾਰ ਦੀ ਆਨਲਾਈਨ ਸਿਰਫ ਇੱਕੋ ਹੀ ਇੰਟਰਵਿਊ ਹੈ ਜੋ ਉਹਨਾਂ ਨੇ ਬੀ ਬੀ ਸੀ ਨੂੰ ਦਿੱਤੀ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ, ਜ਼ਿੰਦਗੀ ਇੱਕ ਸਲੋ ਆਤਮ ਹੱਤਿਆ ਹੈ। ਇਹਦਾ ਜ਼ਿਕਰ ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਵੀ ਕੀਤਾ ਸੀ। ਲੰਡਨ ਤੋਂ ਵਾਪਸ ਆਏ ਤਾਂ ਸਿਹਤ ਹੋਰ ਖਰਾਬ ਹੋ ਗਈ। ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਗਿਆ ਤੇ ਸ਼ਿਵ ਕੁਮਾਰ ਇਸ ਦੌਰਾਨ ਅਰੁਣਾ ਨੂੰ ਕਹਿੰਦੇ ਨੇ ਕਿ ਕੋਈ ਹੋਰ ਦਵਾਈ ਰਹਿ ਤਾਂ ਨਹੀਂ ਗਈ। ਮੈਂ ਨਹੀਂ ਚਾਹੁੰਦਾ ਮੇਰੇ ਮਰਨ ਤੋਂ ਬਾਅਦ ਕੋਈ ਕਹੇ ਕਿ ਮੇਰੀ ਦਵਾਈ ਨਹੀਂ ਖਾਧੀ ਇਸ ਲਈ ਮਰ ਗਿਆ। ਮੈਂ ਆਪਣੀ ਮਨਮਰਜ਼ੀ ਨਾਲ ਮਰਨਾ ਚਾਹੁੰਦਾ। ਉੱਨੀ ਮਈ ਉੱਨੀ ਸੌ ਤਿਹੱਤਰ, ਕਿਰਿਆ ਮੰਗਲ, ਪਠਾਨਕੋਟ ਦੇ ਨੇੜੇ, ਸੈਂਤੀ ਸਾਲ ਦੀ ਉਮਰ ਦੇ ਵਿੱਚ ਸ਼ਿਵ ਨੇ ਆਪਣੇ ਆਖਰੀ ਸਾਹ ਲਏ। ਇੱਕ ਕਵੀ ਜਿਹਨੇ ਲੋਕਾਂ ਨੂੰ ਦਰਦ ਦਾ ਅਸਲੀ ਮਤਲਬ ਸਮਝਾਇਆ ਤੇ ਰੀਤੀ ਰਿਵਾਜਾਂ ਨੂੰ ਉਹਨਾਂ ਦੀ ਅਸਲੀ ਥਾਂ ਦਿਖਾਈ। Shiv Kumar Batalvi, ਦਰਦ ਦਾ ਨਾਮ, ਬਿਰਹਾ ਦੀ ਆਵਾਜ਼ ਤੇ ਪੰਜਾਬ ਦੀ ਰੂਹ।